ਜੀ ਸਤਿ ਸ੍ਰੀ ਅਕਾਲ ਜੀ। ਆ ਪਾਉਣ ਲੱਗੇ ਆ ਗੈਪ ਡਰਮ ਮਸ਼ੀਨ ਦੇ। KS ਦੀ ਮਸ਼ੀਨ ਆ ਇਹ। 15 ਸਾਲ ਤਿੰਨਵਾਂ ਸੀਜ਼ਨ ਹੈ ਇਹਦਾ,
17ਵਾਂ ਸੀਜ਼ਨ
17ਵਾਂ ਸੀਜ਼ਨ ਲਾਉਣ ਜਾ ਰਹੀ ਆ ਮਸ਼ੀਨ। ਇਹ ਮਸ਼ੀਨ ਦੇ ਬੈਰਿੰਗ ਪਿਛਲੀ ਵਾਰ ਪਏ ਆ, ਨਹੀਂ ਪਹਿਲਾਂ ਸਾਰੇ ਕੰਪਨੀ ਦੇ ਸੀ। ਪਿਛਲੀ ਵਾਰੀ ਇਹਦੇ ਬੈਰਿੰਗ ਪਾਏ ਆ। ਉਹ ਥੋੜੀ ਜਿਹੀ ਬਾਹਰ ਖੜਦੀ ਆ ਮਸ਼ੀਨ, ਤਾਂ ਕਰਕੇ ਥੋੜੀ ਜਿਹੀ ਹਾਲਤ ਇਦਾਂ ਹੋ ਗਈ, ਨਹੀਂ ਮਸ਼ੀਨ ਬਹੁਤ ਵਧੀਆ। ਓਏ ਗਾਂਹ ਕਰ,
ਚੱਲ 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 ਬਸ।
ਜਾਣ ਦੇ। ਹੁਣ ਇਹਦੇ ਬਲੇਡ ਕੱਸ ਕੇ ਹਟਿਆ ਸੀ। ਬਸ ਕਰ ਦੇ ਬੈਕ। ਹੁਣ ਥ੍ਰੈਸ਼ਰ ਕੱਢਿਆ ਸੀ ਅਸੀਂ ਬਾਹਰ ਤੇ ਹੁਣ ਫੇਰ ਥ੍ਰੈਸ਼ਰ ਇਹਦੇ ਵਿੱਚ ਪਾ ਰਹੇ ਆ। ਥ੍ਰੈਸ਼ਰ ਉੱਪਰ ਬਹਿਣਾ ਔਖਾ ਇਹਦੇ ਤੇ, ਤਾਂਹੀਓ ਥ੍ਰੈਸ਼ਰ ਹੀ ਬਾਹਰ ਕੱਢ ਲਿਆ ਸੀ। ਵਧੀਆ ਬਣ ਜਾਂਦੇ ਆ ਥ੍ਰੈਸ਼ਰ ਬਾਹਰ ਕੱਢ ਕੇ। ਹੁਣ ਇੱਧਰ ਲੱਗੇ ਹੋਏ ਆ ਵੇ, ਇਹ ਲੋਡਰ ਦਾ ਕੰਮ ਕਰੀ ਜਾ ਰਹੇ ਆ। ਇਹ ਦੋ ਫੋਰਮੈਨ ਆ ਮੇਨ ਇਹ।
ਕੌਣ ਆ ਗਿਆ?
ਲੋਡਰ ਦਾ ਬੈਲੈਂਸ ਵਿਗੜ ਗਿਆ ਸੀ। ਫੇਰ ਆਪਾਂ ਮਸ਼ੀਨ ਕੋਲੇ ਆ ਗਏ।
ਇਹ ਬੰਦੇ ਦੀ ਮਸ਼ੀਨ ਆ ਵਾਲੀ
ਨਹੀਂ,
ਇੱਕ ਆ ਇੱਧਰ ਇਹ ਵੀ ਬਣਾ ਦੀ।
ਇੱਕ ਆਹ ਸਾਡਾ ਫੋਰਮੈਨ ਆ ਗਿਆ, ਇਹ ਮੇਨ ਫੋਰਮੈਨ ਆ। ਇਹ ਤਾਂ ਗੇੜਾ ਹੀ ਮਾਰਦਾ। ਇੱਧਰ ਝਾਕ ਓਏ, ਇਹ ਤਾਂ ਗੇੜੇ ਤੇ ਹੀ ਆਉਂਦਾ। ਇਹ ਮੇਨ ਹੈਗਾ, ਇਹ ਹੈੱਡ ਹੈਗਾ ਇਹ। ਇੱਕ ਆਹ ਥ੍ਰੈਸ਼ਰ ਕੱਢਿਆ ਪਿਆ ਇਹ ਭਾਈ ਵਾਲੀ ਮਸ਼ੀਨ ਦਾ।